ਵੱਲੋਂ ਤੇ ਸਾਡੇ ਨਾਲ ਸਾਥੀ ਆਪਣੇ ਮੇਵਾਤ ਏਰੀਏ ਦੇ ਵਿੱਚੋਂ, ਹਰਿਆਣੇ ਚੋਂ ਤੇ ਰਾਜਸਥਾਨ ਦੇ ਵਿੱਚੋਂ ਸਾਥੀ ਆਏ ਹੋਏ ਨੇ, ਜਿਹੜੇ ਕਿ ਉਹ ਇਸ ਇਲਾਕੇ ਦੇ ਵਿੱਚ ਮਦਦ ਦਾ ਜਾਇਜ਼ਾ ਲੈਣ ਆਏ ਨੇ ਵੀ ਕਿਹੜੀਆਂ ਚੀਜ਼ਾਂ ਦੀ ਇਹਨਾਂ ਨੂੰ ਲੋੜ ਹੈ। ਇਹ ਸਾਰੇ ਸਾਥੀ ਨੇ ਸਾਡੇ ਨਾਲ ਇੱਧਰ ਖੜੇ ਆ। ਤੇ ਝੰਡਾ ਸਿੰਘ, ਇੱਧਰ ਆ ਜਾਓ। ਤੇ ਇਹ ਸਾਥੀ ਸਾਡੇ ਦੂਜੇ ਸਾਡੇ ਇੱਧਰਲੇ ਗੁਰਦਾਸਪੁਰ ਦੇ ਤੇ ਅੰਮ੍ਰਿਤਸਰ ਦੇ ਸਾਰੇ ਸਾਥੀ। ਅਸੀਂ ਇੱਧਰ ਜਿਹੜੇ ਇਸ ਏਰੀਏ 'ਚ ਜਿਹੜੇ ਰਾਵੀ ਕੰਢੇ ਤੇ ਮਾਰ ਹੋਈ ਹੈ ਇੱਧਰ, ਹੜ੍ਹਾਂ ਦੀ ਮਾਰ ਕਰਕੇ, ਉਹਨਾਂ ਦੇ ਪੀੜਤ ਲੋਕਾਂ ਨਾਲ ਮਿਲ ਕੇ ਕਿਹੜੀਆਂ-ਕਿਹੜੀਆਂ ਲੋੜਾਂ ਨੇ ਇਸ ਇਲਾਕੇ ਦੀਆਂ, ਲੰਮੇ ਰਾਹ ਦੀਆਂ। ਜਿਵੇਂ ਹੁਣ ਘਰਾਂ ਦੇ ਵਿੱਚੋਂ ਬਹੁਤ ਸਾਰੇ ਸਾਥੀ ਨੇ ਬਾਹਰ ਬੈਠੇ ਨੇ, ਜਿਹੜੇ ਪਰਿਵਾਰ ਜਿਨ੍ਹਾਂ ਦੇ ਅਜੇ ਤੱਕ ਘਰੇ ਉਹ ਗਏ ਨਹੀਂ, ਉਹਨਾਂ ਦੇ ਵਸੇਬੇ ਤੋਂ ਬਾਅਦ, ਉਹਨਾਂ ਦਾ ਪੱਕਾ ਟਿਕਾਣਾ ਬਣਨ ਤੋਂ ਬਾਅਦ ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਲੋੜਾਂ ਨੇ, ਪਸ਼ੂਆਂ ਦਾ ਨੁਕਸਾਨ ਕਿੰਨਾ ਹੋ ਗਿਆ, ਘਰਾਂ ਦਾ ਨੁਕਸਾਨ ਕਿੰਨਾ ਹੋ ਗਿਆ, ਅਸੀਂ ਉਹਨਾਂ ਦੇ ਪਸ਼ੂਆਂ ਵਾਸਤੇ ਹਰੇ ਚਾਰੇ ਦਾ ਕੀ ਪ੍ਰਬੰਧ ਕਰੀਏ, ਦਾਣਿਆਂ ਦਾ ਪ੍ਰਬੰਧ ਕੀ ਕਰੀਏ, ਅਗਾਂਹ ਬਿਜਾਈ ਦਾ ਪ੍ਰਬੰਧ ਕੀ ਕਰੀਏ। ਜੇ ਹੜ੍ਹਾਂ ਦੀ ਮਾਰ ਕਰਕੇ ਮਿੱਟੀ ਜ਼ਮੀਨ ਖਰਾਬ ਹੋ ਗਈ, ਉਹਦੇ 'ਚ ਰੇਤਾ ਪੈ ਗਿਆ, ਉਹਨੂੰ ਪੱਧਰ ਕਰਨ ਵਾਸਤੇ ਕਿਹੜੀ ਮਦਦ ਦੀ ਲੋੜ ਹੈ, ਉਹ ਸਾਰੀਆਂ ਮਦਦ ਵਾਸਤੇ ਅਸੀਂ ਸਾਡੇ ਸਾਥੀ ਆਏ ਨੇ ਮੇਵਾਤ ਏਰੀਏ ਦੇ ਵਿੱਚੋਂ, ਜਿਹੜੇ ਕਿ ਕਹਿ ਰਹੇ ਨੇ ਵੀ ਸਾਡੇ ਏਰੀਏ ਦੇ ਵਿੱਚ ਲੋਕ ਜਾਣੀ ਘਰਾਂ ਦੀਆਂ ਟੂਮਾਂ ਲਾਹ ਕੇ ਦੇਣ ਨੂੰ ਤਿਆਰ ਨੇ। ਇੱਥੇ ਤੱਕ ਮਦਦ ਦੀ ਜਿਹੜੀ ਹਰਿਆਣੇ ਪੰਜਾਬ ਦੀ ਸਾਂਝ ਹੈ, ਰਾਜਸਥਾਨ ਦੀ ਸਾਂਝ ਹੈ, ਯੂਪੀ ਦੀ ਸਾਂਝ ਹੈ, ਉੱਤਰਾਖੰਡ ਦੇ ਵਿੱਚੋਂ ਵੀ ਸਾਥੀਆਂ ਨੇ ਅੱਜ ਆਉਣਾ ਸੀ, ਕੱਲ੍ਹ ਨੂੰ ਦੋ ਗੱਡੀਆਂ ਉੱਧਰੋਂ ਵੀ ਆ ਰਹੀਆਂ ਨੇ। ਤੇ ਅਸੀਂ ਇਹ ਵੱਡੀ ਪੱਧਰ ਤੇ ਅਸੀਂ ਸਮਝਦੇ ਹਾਂ ਵੀ ਸਾਨੂੰ ਇਹ ਮੁਹਿੰਮ ਹੈ ਜਿਹੜੀ 1-1.5 ਮਹੀਨਾ ਇਹ ਸਾਨੂੰ ਮੁਹਿੰਮ ਲੈਣੀ ਪੈਣੀ ਹੈ। ਭਾਵੇਂ ਕੋਈ ਇਹ ਹੋ ਸਕਦਾ ਵੀ ਇਹ ਤਾਜ਼ੀ ਤਾਜ਼ੀ ਮਾਰ ਪਈ ਹੈ, ਕਿਸੇ ਨੇ ਲੰਗਰ ਪਾਣੀ ਲਿਆ, ਪਰ ਆਪਣੇ ਆਪਣੇ ਤੌਰ ਤੇ ਤਰੀਕਿਆਂ ਨਾਲ ਸਾਰੇ ਮਦਦ ਕਰ ਰਹੇ ਨੇ ਹੜ੍ਹ ਪੀੜਤ ਲੋਕਾਂ ਦੀ। ਤੇ ਪੰਜਾਬ ਦੀ ਏਡੀ ਵੱਡੀ ਮਾਰ ਨੂੰ ਪੂਰੇ ਗੁਆਂਢੀ ਉੱਤਰੀ ਭਾਰਤ ਦੇ ਸਾਰੇ ਸੂਬਿਆਂ ਨੇ ਜਿਹੋ ਜਿਹਾ ਹੁੰਗਾਰਾ ਦਿੱਤਾ, ਉਹ 'ਚ ਯੋਗਦਾਨ ਪਾਉਣ ਵਾਸਤੇ ਸਾਥੀ ਤੁਹਾਡੇ ਸਾਹਮਣੇ ਖੜੇ ਆ ਤੇ ਆਏ ਆ। ਤੇ ਅਸੀਂ ਇਹ 3 ਦਿਨ ਲਾਵਾਂਗੇ ਇਸ ਏਰੀਏ ਦੇ ਵਿੱਚ ਪੂਰਾ ਜਾਇਜ਼ਾ ਲੈ ਕੇ ਵੀ ਇੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਜਿਵੇਂ ਹਰੇ ਚਾਰੇ ਦੀ, ਤੂੜੀ ਦੀ ਬਹੁਤ ਲੋੜ ਹੈ, ਜਿਵੇਂ ਅਸੀਂ ਦੇਖ ਕੇ ਆਏ ਹਾਂ ਫਸਲਾਂ ਦੇ ਉੱਤੋਂ ਦੀ ਪਾਣੀ ਚੱਲਿਆ ਹੋਇਆ। ਤੇ ਬਾਕੀ ਸਾਥੀ ਸਾਡੇ ਇਹ ਸਥਾਨਕ ਸਾਥੀ ਨੇ ਅੰਮ੍ਰਿਤਸਰ ਵਾਲੇ ਤੇ ਗੁਰਦਾਸਪੁਰ ਵਾਲੇ, ਇਹਨਾਂ ਤੋਂ ਰਾਏ ਕਰਕੇ ਪੁੱਛਾਂਗੇ ਵੀ ਕਿਹੜਾ ਕਿਹੜੇ ਜ਼ਿਆਦਾ ਪਿੰਡ ਨੇ, ਕਿਹੜੇ ਪੀੜਤ ਵਾਲੇ ਏਰੀਏ 'ਚ, ਆਪਾਂ ਉੱਧਰ ਜਾ ਕੇ ਵੀ ਆਵਾਂਗੇ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਾਂਗੇ।
ਕੇਂਦਰੀ ਮੰਤਰੀ ਥੋੜ੍ਹੇ ਦਿਨ ਆਪਣੇ ਕੱਲ੍ਹ ਪਰਸੋਂ ਵਿਜ਼ਿਟ ਕਰਕੇ ਗਏ ਨੇ, ਉਹਨਾਂ ਨੂੰ ਜਾ ਕੇ ਕਹੀ ਰਿਪੋਰਟ ਮੰਗੀ। ਕੱਲ੍ਹ ਉਹਨਾਂ ਦਾ ਬਿਆਨ ਆ ਜਾਂਦਾ ਕਿ ਇੱਥੇ ਜਿਹੜੀ ਹੜ੍ਹ ਦੀ ਮਾਰ ਪਈ ਹੈ, ਮਤਲਬ ਇੱਥੇ ਜਿਹੜੀ ਮਾਈਨਿੰਗ ਹੋ ਰਹੀ ਹੈ ਉਹਦੀ ਵਜ੍ਹਾ ਕਰਕੇ ਪਈ ਹੈ, ਤੇ ਕੋਈ ਐਲਾਨ ਨਹੀਂ ਕਰਕੇ ਗਏ।
ਦੇਖੋ, ਮਾਈਨਿੰਗ ਨਾਲ ਕੋਈ ਮੀਂਹ ਨਹੀਂ ਪੈਂਦਾ ਜੀ, ਬਰਸਾਤ ਮਾਈਨਿੰਗ ਨਾਲ ਨਹੀਂ ਹੁੰਦੀ। ਤੇ ਦੂਜੀਆਂ ਗੱਲਾਂ ਤਾਂ ਕਦੇ ਮਤਲਬ ਕਿਹਾ ਨਹੀਂ ਸਰਕਾਰ ਨੇ ਵੀ ਤੁਸੀਂ ਇਹ ਹੜ੍ਹਾਂ ਦੇ ਪ੍ਰਬੰਧ ਨੂੰ ਰੋਕਣ ਵਾਸਤੇ ਤੁਸੀਂ ਗ੍ਰਾਂਟਾਂ ਦੇ ਪੈਸੇ ਲਾਉਣ ਤੇ ਕਦੇ ਆਪਣਾ ਜ਼ਿਕਰ ਨਹੀਂ ਕੀਤਾ। ਆਪਦੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਤੁਸੀਂ ਮਾਈਨਿੰਗ ਦਾ ਇੱਕ ਬਹਾਨਾ ਬਣਾ ਰਹੇ ਹੋ ਵੀ ਇੱਥੇ ਮਾਈਨਿੰਗ ਕਰਕੇ ਹੜ੍ਹ ਆ ਗਏ। ਦੇਖੋ, ਬਰਸਾਤ ਕੋਈ ਮਾਈਨਿੰਗ ਕਰਕੇ ਪੈਂਦੀ ਹੈ? ਮਾਈਨਿੰਗ ਤਾਂ ਕਿੰਨੇ ਚਿਰ ਦੀ ਹੋ ਰਹੀ ਹੈ, ਉਦੋਂ ਵੀ ਮਾਈਨਿੰਗ ਹੁੰਦੀ ਹੈ ਜਦੋਂ ਸੋਕਾ ਪੈਂਦਾ ਹੁੰਦਾ। ਇੱਥੇ ਹੜ੍ਹ ਆਏ ਨੇ, ਬਰਸਾਤਾਂ ਕਰਕੇ ਆਏ ਨੇ। ਤੁਹਾਡੇ ਡੈਮਾਂ ਦੇ ਵਿੱਚ ਪਾਣੀ ਸੰਭਾਲਣ ਦਾ ਪ੍ਰਬੰਧ ਕੀ ਹੈ? ਤੁਸੀਂ ਕੀ ਭਾਖੜਾ ਮੈਨੇਜਮੈਂਟ ਨੇ ਦੱਸੋ ਕੀ ਪ੍ਰਬੰਧ ਕੀਤਾ? ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤਾ? ਉਹ ਵੀ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕੇਂਦਰ ਨੇ ਆਪਦੇ ਅੰਡਰ ਲੈ ਰੱਖਿਆ ਉਹਨਾਂ ਨੂੰ। ਇਸ ਕਰਕੇ ਉਹ ਆਪਦੀ ਜ਼ਿੰਮੇਵਾਰੀ ਤੋਂ ਭੱਜਣ ਦੀ ਖਾਤਰ ਇੱਕ ਦੂਜੇ ਤੇ ਦੋਸ਼ ਮੜ੍ਹ ਰਹੇ ਨੇ ਤੇ ਉਹਦੇ ਕਾਰਨ ਕਰਕੇ ਪੋਲੀਟੀਕਲ ਲਾਹਾ ਲੈਣਾ ਚਾਹੁੰਦੇ ਨੇ। ਇਹ ਨਹੀਂ ਠੀਕ।
ਲੱਗਦਾ ਜੇ ਪਾਣੀ ਥੋੜਾ ਥੋੜਾ ਕਰਕੇ ਛੱਡਿਆ ਜਾਂਦਾ ਤਾਂ ਐਡਾ ਵੱਡਾ ਨੁਕਸਾਨ ਨਹੀਂ ਹੋ।
ਬਿਲਕੁਲ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਜਦੋਂ ਪਹਿਲਾਂ ਇਹ ਪਤਾ ਲੱਗ ਗਿਆ ਤੁਹਾਨੂੰ, ਦੇਖੋ ਦੋਨੇ, ਇਹ ਨਹੀਂ ਵੀ ਇਕੱਲੀ ਸਰਕਾਰ ਕੇਂਦਰ ਜ਼ਿੰਮੇਵਾਰ ਹੈ, ਪੰਜਾਬ ਵਾਲੇ ਵੀ ਜ਼ਿੰਮੇਵਾਰ ਨੇ। ਜੇ ਤੁਸੀਂ ਹੁਣ ਹੜ੍ਹਾਂ ਦੀ ਸਫਾਈ, ਨਾਲਿਆਂ ਦੀ ਸਫਾਈ ਕੀਤੀ ਹੁੰਦੀ ਪਹਿਲਾਂ, ਇਹ ਆਪਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ, ਭਾਖੜਾ ਮੈਨੇਜਮੈਂਟ ਦਾ ਸੀ, ਵਿੱਚੋਂ ਬਰਸਾਤਾਂ ਦਾ ਪਤਾ ਲੱਗ ਗਿਆ, ਕਮ ਸੇ ਹੋ ਗਈ ਤੁਹਾਨੂੰ ਵੀ ਬਰਸਾਤ ਜ਼ਿਆਦਾ ਹੋਣੀ ਹੈ, ਤੇ ਇਹ ਡੈਮਾਂ ਦੇ ਵਿੱਚ ਪਹਿਲਾਂ ਪਾਣੀ ਘਟਾ ਲੈਂਦੇ, ਨਹਿਰੀ ਪਾਣੀ ਵਾਸਤੇ ਨਹਿਰਾਂ 'ਚ ਛੱਡਦੇ ਜਿਨ੍ਹਾਂ ਨੂੰ ਲੋੜ ਸੀ ਪਾਣੀ ਦੀ। ਇਹ ਜੇ ਪਾਣੀ ਛੱਡਣਾ ਵੀ ਸੀਗਾ, ਹੌਲੀ ਹੌਲੀ ਕਰਕੇ ਛੱਡਿਆ ਜਾ ਸਕਦਾ ਸੀ, ਜਿਹੜਾ ਇੱਕਦਮ ਇੰਨਾ ਨੁਕਸਾਨ ਨਾ ਕਰਦਾ।
ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਤੇ ਪ੍ਰਧਾਨ ਮੰਤਰੀ ਝੱਟ ਰਾਹਤ ਦਾ ਉਸ ਫੰਡ ਦਾ ਜਿਹੜਾ ਐਲਾਨ ਕਰਦਾ, ਲੇਕਿਨ ਪੰਜਾਬ ਨਾਲ ਮਤਰੇਈ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ?
ਮੂੰਹ ਵੀ ਨਹੀਂ ਖੋਲਿਆ, ਮਤਲਬ ਪ੍ਰਧਾਨ ਮੰਤਰੀ ਨੇ ਹੁਣ ਤੱਕ ਮੂੰਹ ਵੀ ਨਹੀਂ ਖੋਲਿਆ ਅਜੇ ਤੱਕ, ਮਤਲਬ ਕੌਮੀ ਆਫਤ ਨਹੀਂ ਐਲਾਨਿਆ, ਕਿਉਂਕਿ ਇਹ ਅਕਸਰ ਮੰਨ ਸਕਦੇ ਆ ਵੀ ਇਕੱਲੇ ਪੰਜਾਬ ਦੇ ਵਿੱਚ ਨਹੀਂ ਨੁਕਸਾਨ ਹੋਇਆ, ਹਿਮਾਚਲ ਦੇ ਵਿੱਚ ਵੀ ਨੁਕਸਾਨ ਹੋਇਆ ਤੇ ਉੱਤਰਾਖੰਡ ਦੇ ਵਿੱਚ ਵੀ ਨੁਕਸਾਨ ਹੋਇਆ, ਹੋਰ ਉੱਤਰੀ ਭਾਰਤ ਦੇ ਹੋਰ ਸੂਬਿਆਂ ਵਿੱਚ ਹੈ। ਹੁਣ ਫੌਰੀ ਤੌਰ ਤੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਨਾ, ਤੇ ਇਹਨੂੰ ਕੌਮੀ ਆਫਤ ਕਿਉਂ ਨਹੀਂ ਐਲਾਨਦੇ? ਅਸੀਂ ਮੰਗ ਕਰ ਰਹੇ ਹਾਂ, ਕੱਲ੍ਹ ਅਸੀਂ ਸਾਰੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਪ੍ਰਧਾਨ ਮੰਤਰੀ ਨੂੰ ਵੀ ਭੇਜਿਆ ਮੰਗ ਪੱਤਰ।